ਸਤਿ ਸ਼੍ਰੀ ਅਕਾਲ ਜੀ, ਵੇਦਰ ਹਰਪ੍ਰੀਤ ਮੇਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਆਉਣ ਵਾਲੇ ਅਗਲੇ ਛੱਤੀ ਤੋਂ ਅਠਤਾਲੀ ਘੰਟੇ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ, ਤਾਂ ਕਿਹੜੇ ਕਿਹੜੇ ਖੇਤਰਾਂ ਮੀਂਹ ਦਾ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਕਿਤੇ ਕਿਤੇ ਹਨੇਰ ਝੱਖੜ ਚੱਲਣ ਦੀ ਸੰਭਾਵਨਾ, ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਮੇਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਨਮੀ ਵਾਲੀ ਹਵਾਵਾਂ ਪਿਛਲੇ ਕਰੀਬ ਜਿਹੜਾ ਪਿਛਲਾ ਜਿਹੜਾ ਸਿਸਟਮ ਲੱਗਿਆ ਸੀ, ਜੋ ਕਿ ਇੱਕੀ ਮਈ ਨੂੰ ਆ ਸਿਸਟਮ ਲੱਗਿਆ ਸੀ, ਉਸ ਤੋਂ ਬਾਅਦ ਲਗਾਤਾਰ ਜਿਹੜਾ ਮੌਸਮ ਜ਼ਿਆਦਾਤਰ ਖੁਸ਼ਕ ਰਿਹਾ। ਕਾਫੀ ਇਲਾਕਿਆਂ ਵਿੱਚ ਕਰੀਬ ਅੱਠ ਨੌਂ ਦਿਨ ਤੱਕ ਮੌਸਮ ਜਿਹੜਾ ਖਾਸ ਆਪਾਂ ਗੱਲ ਕਰੀਏ ਜਿਹੜਾ ਖੁਸ਼ਕ ਤੇ ਸਾਫ਼ ਬਣਿਆ ਰਿਹਾ, ਤੇ ਹੁਣ ਜੇ ਨਮੀ ਕਾਫੀ ਬਣੀ ਹੋਈ ਹੈ, ਜਿਸ ਕਰਕੇ ਟੈਂਪਰੇਚਰ ਵੀ ਥੋੜ੍ਹੇ ਜਿਹੇ ਉਤਾਰ ਜਾ ਰਹੇ ਨੇ, ਠੀਕ ਹੈ। ਤਾਂ ਇਸ ਕਰਕੇ ਜਿਹੜੇ ਹੁਣ ਅਚਾਨਕ ਆਪਾਂ ਗੱਲ ਕਰੀਏ ਇਸ ਤੋਂ ਬਾਅਦ ਜਿਹੜਾ ਪ੍ਰਭਾਵ ਮੌਸਮ ਵਿੱਚ ਬਦਲਾਅ ਵੇਖਣ ਨੂੰ ਮਿਲੇਗਾ। ਇੱਕ ਪੱਛਮੀ ਸਿਸਟਮ ਪਹੁੰਚਿਆ ਜੋ ਕਿ ਪਹਾੜਾਂ ਤੇ ਅਠਾਈ ਨੂੰ ਪਹੁੰਚਿਆ, ਠੀਕ ਹੈ। ਇਸ ਦਾ ਪ੍ਰਭਾਵ ਉਨੱਤੀ, ਤੀਹ ਜਾਂ ਤੀਹ, ਇਕੱਤੀ ਨੂੰ ਜਿਹੜਾ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਵੇਖਣ ਨੂੰ ਮਿਲੇਗਾ। ਤੇ ਪੂਰਬੀ ਜਿਹੜੀ ਹਵਾਵਾਂ ਲਗਾਤਾਰ ਵਗ ਰਹੀਆਂ, ਠੀਕ ਹੈ, ਨਮੀ ਵਾਲੀ ਹਵਾਵਾਂ ਨੇ ਬੰਗਾਲ ਦੀ ਖਾੜੀ, ਅਰਬ ਸਾਗਰ ਤੋਂ ਲਗਾਤਾਰ ਹਵਾਵਾਂ ਜਿਹੜੇ ਪਹੁੰਚ ਰਹੀਆਂ ਨੇ। ਮੌਨਸੂਨ ਕਰਨਾਟਕਾ ਦੇ ਖੇਤਰ ਹੋ ਗਏ, ਆਂਧਰ ਪ੍ਰਦੇਸ਼ ਦੇ ਕਾਫੀ ਖੇਤਰਾਂ ਨੂੰ ਕਵਰ ਕਰ ਲਿਆ ਤੇ ਪੂਰਬੀ ਖੇਤਰਾਂ ਨੂੰ ਕਾਫੀ ਖੇਤਰਾਂ ਵਿੱਚ ਕਵਰ ਕਰ ਲਿਆ। ਤੇ ਹੌਲੀ ਹੌਲੀ ਇਸ ਦੀ ਆਪਾਂ ਗੱਲ ਕਰੀਏ ਜਿਹੜੇ ਅਗਾਂਹ ਵਧਣ ਦੇ ਆਸਾਰ ਨੇ, ਤਾਂ ਜਲਦੀ ਜਿਹੜਾ ਕਾਫੀ ਖੇਤਰ ਪ੍ਰਭਾਵਿਤ ਜਿਹੜਾ ਕਰ ਲੇਗਾ। ਪਰ ਇਸ ਕਰਕੇ ਆਪਾਂ ਗੱਲ ਕਰੀਏ ਵਿਚਾਲੇ ਜਿਹੜਾ ਇਸ ਦੀ ਜਿਹੜੀ ਬ੍ਰੇਕ ਲੱਗ ਸਕਦੀ ਮੌਨਸੂਨ ਦੀ, ਤਾਂ ਥੋੜ੍ਹਾ ਜਿਹਾ ਡਿਲੇ ਯਾਨੀ ਕਿ ਲੇਟ ਹੋ ਸਕਦਾ ਪੰਜਾਬ ਵਿੱਚ ਕਰੀਬ ਪੱਚੀ ਜੂਨ ਤੋਂ ਬਾਅਦ ਤੇ ਦੋ ਤਿੰਨ ਜੁਲਾਈ ਤੋਂ ਪਹਿਲਾਂ ਇਸ ਦਿਨਾਂ ਦੇ ਵਿਚਕਾਰ ਜਿਹੜੇ ਆਉਣ ਦੇ ਆਸਾਰ ਨੇ। ਤਾਂ ਮੌਨਸੂਨ ਦੀ ਗਤੀਵਿਧੀਆਂ ਪੱਚੀ ਜੂਨ ਤੋਂ ਲੈ ਕੇ, ਠੀਕ ਹੈ, ਤਾਂ ਉਸ ਤੋਂ ਬਾਅਦ ਹੋ ਸਕਦਾ ਕਿ ਅੱਗੇ ਡੇਟ ਹੁੰਦੀ, ਪਹਿਲਾ ਡੇਟ ਹੁੰਦੀ ਹੈ ਉਨੱਤੀ ਤੀਹ ਜੂਨ ਤੋਂ ਇੱਕ ਦੋ ਜੁਲਾਈ ਦੇ ਵਿਚਕਾਰ ਪਹੁੰਚਦਾ, ਪਰ ਹੁਣ ਹੋ ਸਕਦਾ ਵੀਹ ਪੱਚੀ ਤੋਂ ਲੈ ਕੇ, ਠੀਕ ਹੈ, ਜਾਂ ਹੋ ਸਕਦਾ ਜਿਸ ਤਰ੍ਹਾਂ ਇਸ ਰਫ਼ਤਾਰ ਨਾਲ ਆਉਂਦਾ, ਠੀਕ ਹੈ, ਉਸ ਤਰ੍ਹਾਂ ਜਿਹੜਾ ਵਧਣ ਦੇ ਆਸਾਰ ਨੇ, ਯਾਨੀ ਕਿ ਵੀਹ ਪੱਚੀ ਜੂਨ ਦੇ ਆਸ-ਪਾਸ ਆ ਜਾਏਗਾ। ਤੇ ਜੇਕਰ ਥੋੜ੍ਹਾ ਡਿਲੇ ਹੁੰਦਾ ਤਾਂ ਫਿਰ ਜਿਹੜੀ ਅਠਾਈ ਉਨੱਤੀ ਜੂਨ ਤੋਂ ਲੈ ਕੇ ਇੱਕ ਦੋ ਜੁਲਾਈ ਦੇ ਵਿਚਕਾਰ ਆਉਣ ਦੇ ਆਸਾਰ ਨੇ। ਤਾਂ ਨਮੀ ਵਾਲੀ ਹਵਾਵਾਂ ਲਗਾਤਾਰ ਪਹੁੰਚ ਰਹੀਆਂ ਨੇ ਬੰਗਾਲ ਦੀ ਖਾੜੀ, ਅਰਬ ਸਾਗਰ ਤੋਂ, ਜਿਸ ਕਰਕੇ ਟੈਂਪਰੇਚਰ ਵੱਧ ਰਹੇ ਨੇ। ਤਾਂ ਪਿਛਲੇ ਅੱਠ ਨੌਂ ਦਿਨਾਂ ਤੱਕ ਮੌਸਮ ਜਿਹੜਾ ਖੁਸ਼ਕ ਸਾਫ਼ ਬਣਿਆ, ਤੇ ਇਸ ਕਰਕੇ ਉਨੱਤੀ, ਤੀਹ, ਇਕੱਤੀ, ਠੀਕ ਹੈ, ਤਿੰਨ ਦਿਨ ਹੋਣਗੇ, ਉਨੱਤੀ, ਤੀਹ, ਇਕੱਤੀ ਮਈ। ਇਹਨਾਂ ਤਿੰਨ ਦਿਨਾਂ ਦੇ ਵਿੱਚ ਇੱਕ ਦਿਨ ਕਾਫੀ ਜਿਹੜੇ ਖੇਤਰਾਂ ਵਿੱਚ ਹਨੇਰ ਝੱਖੜ ਤਾਂ ਦੂਰ ਆਪਾਂ ਗੱਲ ਕਰੀਏ ਕਾਫੀ ਦੂਰ ਦੂਰ ਤੱਕ ਪਹੁੰਚੇਗਾ। ਕਾਫੀ ਖੇਤਰਾਂ ਵਿੱਚ ਹਨੇਰ ਝੱਖੜ ਜਿਹੜਾ ਵੇਖਣ ਨੂੰ ਮਿਲੇਗਾ, ਜਿਸ ਦੀ ਰਫ਼ਤਾਰ ਚਾਲੀ ਤੋਂ ਪੰਜਾਹ, ਕਿਤੇ ਸੱਠ ਤੋਂ ਸੱਤਰ, ਕਿਤੇ ਕਿਤੇ ਅੱਸੀ, ਨੱਬੇ, ਸੌ ਕਿਲੋਮੀਟਰ, ਯਾਨੀ ਕਿ ਤੂਫਾਨੀ ਤੇਜ਼ ਜਿਹੜੇ ਹਵਾਵਾਂ ਚੱਲਣਗੀਆਂ। ਮੀਂਹ ਹੋ ਸਕਦਾ ਹੈ ਇਸ ਟੁੱਟਵਾਂ ਰਹੇਗਾ, ਯਾਨੀ ਕਿ ਟੁੱਟਵੀਆਂ ਕਾਰਵਾਈਆਂ ਹੋਣਗੀਆਂ, ਕਿਤੇ ਮੀਂਹ ਪੈ ਗਿਆ, ਕਿਤੇ ਖਾਲੀ ਰਹਿ ਗਿਆ, ਕਿਤੇ ਹਨੇਰੀ ਆ ਗਈ, ਠੰਡਾ ਮੌਸਮ ਹੋ ਗਿਆ, ਜਾਂ ਇਸ ਤਰ੍ਹਾਂ ਧੂੜ ਭਰੀ ਹਨੇਰੀ ਚੱਲ ਪਈ, ਉੱਥੇ ਮੌਸਮ ਸਾਫ਼ ਹੋ ਗਿਆ, ਠੀਕ ਹੈ, ਤਾਂ ਜਾਂ ਮੌਸਮ ਖੁਸ਼ਕ ਰਹਿ ਗਿਆ। ਤਾਂ ਇਸ ਤਰ੍ਹਾਂ ਜਿਹੜੀ ਪੋਸੀਬਿਲਿਟੀ ਬਣਦੀ ਦਿਖਾਈ ਦੇ ਰਹੀ ਹੈ। ਤੇ ਜਿਹੜਾ ਮੀਂਹ ਹੋਵੇਗਾ ਟੁੱਟਵਾਂ ਰਹੇਗਾ, ਯਾਨੀ ਕਿਤੇ ਕਿਤੇ ਹੋ ਸਕਦਾ ਹਲਕਾ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਤੇਜ਼ ਜਿਹੜੀ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ, ਤੇ ਕੁਝ ਥਾਵਾਂ ਤੇ ਨਿੱਕੀ ਮੋਟੀ ਗੜੇਮਾਰੀ ਵੀ ਜਿਹੜੀ ਦਰਜ ਹੋ ਸਕਦੀ ਹੈ। ਤਾਂ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਉਨੱਤੀ, ਤੀਹ, ਇਕੱਤੀ ਮਈ, ਯਾਨੀ ਕਿ ਹੁਣ ਤੋਂ ਲੈ ਕੇ ਜਿਹੜਾ ਦੁਪਹਿਰ ਸ਼ਾਮ ਤੋਂ ਲੈ ਕੇ ਉਨੱਤੀ ਮਈ ਦੋ ਹਜ਼ਾਰ ਪੱਚੀ ਦੁਪਹਿਰ ਸ਼ਾਮ ਤੋਂ ਲੈ ਕੇ ਤੇ ਤੀਹ ਮਈ ਰਾਤ ਦੇ ਘੰਟਿਆਂ ਦੇ ਵਿੱਚ, ਯਾਨੀ ਕਿ ਜਿਹੜੇ ਛੱਤੀ ਤੋਂ ਅਠਤਾਲੀ ਘੰਟੇ ਹੋਣਗੇ, ਠੀਕ ਹੈ, ਇਸ ਵਿੱਚ ਜਿਹੜਾ ਘਟਨਾਕ੍ਰਮ ਵਾਪਰ ਸਕਦਾ, ਇਸ ਵਿੱਚ ਸੰਭਾਵਨਾ ਜ਼ਿਆਦਾ ਬਣਦੀ ਦਿਖਾਈ ਦੇ ਰਹੀ ਹੈ। ਤਾਂ ਮੇਨ ਇਸ ਦਾ ਤੀਹ ਮਈ ਦੋ ਹਜ਼ਾਰ ਪੱਚੀ ਦਿਨ ਰਹਿ ਸਕਦਾ। ਤੀਹ ਮਈ ਨੂੰ ਕਾਫੀ ਖੇਤਰਾਂ ਵਿੱਚ ਹਨੇਰ ਝੱਖੜ ਤੇ ਟੁੱਟਵੇਂ ਤੌਰ ਤੇ ਮੀਂਹ ਦਰਜ ਕੀਤਾ ਜਾ ਸਕਦਾ। ਤੇ ਆਉਣ ਵਾਲੇ ਅਗਲੇ ਛੱਤੀ ਤੋਂ ਅਠਤਾਲੀ ਘੰਟੇ, ਯਾਨੀ ਕਿ ਉਨੱਤੀ ਮਈ ਦੁਪਹਿਰ ਸ਼ਾਮ ਤੋਂ ਲੈ ਕੇ ਤਾਂ ਉਸ ਤੋਂ ਬਾਅਦ ਤੀਹ ਮਈ ਰਾਤ ਦੇ ਘੰਟਿਆਂ ਤੋਂ ਪਹਿਲਾਂ ਪਹਿਲਾਂ ਜਿਹੜੇ ਘੰਟੇ ਹੋਣਗੇ, ਵਿਚਕਾਰਲੇ ਘੰਟੇ, ਇਸ ਵਿੱਚ ਜਿਹੜੇ ਵਾਪਰਨ ਦੇ ਆਸਾਰ ਨੇ। ਤਾਂ ਮੇਨ ਉਨੱਤੀ, ਤੀਹ, ਇਕੱਤੀ ਤਿੰਨ ਦਿਨਾਂ ਦੇ ਵਿੱਚ ਇੱਕ ਦਿਨ ਵਾਪਰ ਸਕਦਾ ਤੇ ਕਾਫੀ ਖੇਤਰਾਂ ਵਿੱਚ ਹਨੇਰ ਝੱਖੜ ਪਹੁੰਚਣ ਦੇ ਆਸਾਰ ਨੇ। ਤਾਂ ਕਈ ਖੇਤਰਾਂ ਵਿੱਚ ਸਪੀਡ ਕਾਫੀ ਜਿਹੜੀ ਤੇਜ਼ ਵੇਖਣ ਨੂੰ, ਤੂਫਾਨੀ ਜਿਹੜੀਆਂ ਹਵਾਵਾਂ ਚੱਲਣਗੀਆਂ, ਤਾਂ ਟੈਂਪਰੇਚਰ ਵੀ ਵੱਧ ਰਹੇ ਨੇ, ਠੀਕ ਹੈ। ਦੁਪਹਿਰ ਸ਼ਾਮ ਦੇ ਆਸ-ਪਾਸ ਜਿਵੇਂ ਟੈਂਪਰੇਚਰ ਵੱਧਦਾ, ਨਮੀ ਜਿਹੜੀ ਕਾਫੀ ਵਧੀਆ ਹੁੰਦੀ, ਪੱਛਮੀ ਸਿਸਟਮ ਮੌਜੂਦ ਹੈ ਤਾਂ ਪੂਰਬੀ ਜਿਹੜੇ ਹਵਾਵਾਂ ਵਗ ਰਹੀਆਂ, ਠੀਕ ਹੈ, ਜਿਸ ਕਰਕੇ ਸਿਸਟਮ ਨੂੰ ਕਾਫੀ ਜਿਹੜੀ ਸਪੋਰਟ ਮਿਲੇਗੀ। ਤਾਂ ਸਿਸਟਮ ਲੱਗਣ ਦੇ ਆਸਾਰ ਪੂਰੇ ਪੂਰੇ ਬਣਦੇ ਦਿਖਾਈ ਦੇ ਰਹੇ ਨੇ, ਕਿਉਂਕਿ ਜਿਹੜਾ ਅੱਠ ਨੌ ਦਿਨਾਂ ਤੋਂ ਮੌਸਮ ਖੁਸ਼ਕ ਹੈ, ਠੀਕ ਹੈ। ਤਾਂ ਉਸ ਤੋਂ ਬਾਅਦ ਕੁਝ ਖੇਤਰਾਂ ਵਿੱਚ ਕੱਲ੍ਹ ਅਠਾਈ ਮਈ ਨੂੰ ਪੰਜਾਬ ਦੇ ਬਿਲਕੁਲ ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰ ਹੋ ਗਏ, ਪੰਚਕੂਲਾ ਹੋ ਗਿਆ ਜਾਂ ਅੰਬਾਲਾ ਦੇ ਖੇਤਰ ਹੋ ਗਏ, ਮੋਹਾਲੀ ਹੋ ਗਿਆ, ਜਾਂ ਇਸ ਦੇ ਨਾਲ ਲੱਗਦੇ ਚੰਡੀਗੜ੍ਹ ਦੇ ਆਸ-ਪਾਸ ਕੁਝ ਖੇਤਰਾਂ ਵਿੱਚ ਨਿੱਕੀ ਮੋਟੀ ਜਿਹੜੀ ਕਾਰਵਾਈ ਵੇਖਣ ਨੂੰ ਮਿਲੀ। ਤੇ ਅੱਜ ਉਨੱਤੀ ਮਈ ਨੂੰ ਵੀ ਕਿਤੇ ਕਿਤੇ ਜਿਹੜੇ ਜਿਹੜੇ ਹਰਿਆਣਾ ਦੇ ਖੇਤਰ ਹੋ ਗਏ ਜਾਂ ਹਰਿਆਣਾ ਦੇ ਨਾਲ ਲੱਗਦੇ ਕੁਛ ਰਾਜਸਥਾਨ ਦੇ ਖੇਤਰ ਜਾਂ ਪੰਜਾਬ ਦੇ ਨਾਲ ਲੱਗਦੇ ਰਾਜਸਥਾਨ ਦੇ ਕਿਤੇ ਕਿਤੇ ਜਿਹੜਾ ਚੰਡੀਗੜ੍ਹ ਦੇ ਨਾਲ ਲੱਗਦੇ ਕਿਤੇ ਕਿਤੇ ਜਿਹੜੀ ਹਲਚਲਾਂ ਵੇਖਣ ਨੂੰ ਮਿਲੀਆਂ ਨੇ। ਤੇ ਆਉਣ ਵਾਲੇ ਅਗਲੇ ਛੱਤੀ ਤੋਂ ਅਠਤਾਲੀ ਘੰਟੇ ਖਾਸ ਰਹਿਣਗੇ ਤੇ ਕਾਫੀ ਖੇਤਰਾਂ ਵਿੱਚ ਹਨੇਰ ਝੱਖੜ ਪਹੁੰਚੇ। ਇੱਕ ਵਾਰੀ ਕਾਫੀ ਜਿਹੜਾ ਆਸਾਰ ਬਣਦੇ ਦਿਖਾਈ ਦੇ ਰਹੇ ਉਨੱਤੀ, ਤੀਹ, ਇਕੱਤੀ ਮਈ, ਇਸ ਵਿੱਚ ਇੱਕ ਦਿਨ ਖਾਸ ਰਹੇਗਾ। ਕਾਫੀ ਖੇਤਰਾਂ ਵਿੱਚ ਹਨੇਰ ਝੱਖੜ ਤਾਂ ਕਾਫੀ ਖੇਤਰਾਂ ਵਿੱਚ ਪਹੁੰਚੇਗਾ, ਠੀਕ ਹੈ। ਮੀਂਹ ਹੋ ਸਕਦਾ, ਟੁੱਟਵੀਆਂ ਰਹਿ ਸਕਦੇ ਕਾਰਵਾਈ, ਪਰ ਮੀਂਹ ਦੇ ਆਸਾਰ ਜਿਹੜੇ ਕਈ ਖੇਤਰਾਂ ਵਿੱਚ ਬਣਦੇ ਦਿਖਾਈ ਦੇ ਰਹੇ ਨੇ। ਹਲਕੇ ਤੋਂ ਲੈ ਕੇ ਦਰਮਿਆਨਾ, ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਤਾਂ ਇਸ ਵਿੱਚ ਆਪਾਂ ਜ਼ਿਲ੍ਹੇਵਾਰ ਨਹੀਂ ਦੱਸ ਸਕਦੇ, ਕਿਉਂਕਿ ਜਿਹੜੀ ਨਮੀ ਕਾਫੀ ਵਧੀਆ, ਠੀਕ ਹੈ, ਕਿਸੇ ਵੀ ਇਲਾਕੇ ਵਿੱਚ ਜਿਹੜੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ, ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੇ ਨੇ। ਤਾਂ ਪਿਛਲੇ ਅੱਠ ਨੌ ਦਿਨਾਂ ਤੋਂ ਮੌਸਮ ਜਿਹੜਾ ਖੁਸ਼ਕ ਸਾਫ਼ ਬਣਿਆ, ਇਸ ਕਰਕੇ ਕਾਫੀ ਖੇਤਰਾਂ ਵਿੱਚ ਹਨੇਰ ਝੱਖੜ ਤਾਂ ਕਾਫੀ ਖੇਤਰਾਂ ਵਿੱਚ ਪਹੁੰਚੇਗਾ, ਠੀਕ ਹੈ, ਸਪਸ਼ਟ ਹੈ। ਤੇ ਉਸ ਤੋਂ ਬਾਅਦ ਮੀਂਹ ਹੋ ਸਕਦਾ, ਟੁੱਟਵੀਆਂ ਕਾਰਵਾਈਆਂ ਰਹਿ ਸਕਦੇ, ਕਿਸੇ ਵੀ ਇਲਾਕੇ ਵਿੱਚ ਜਿਹੜੇ ਬੱਦਲ ਬਣ ਸਕਦੇ, ਨਮੀ ਕਾਫੀ ਵਧੀਆ ਤੇ ਪੂਰਬੀ ਜਿਹੜੇ ਹਵਾਵਾਂ ਲਗਾਤਾਰ ਵਗ ਰਹੀਆਂ ਨੇ ਤੇ ਪੱਛਮੀ ਸਿਸਟਮ ਜਿਹੜਾ ਪਹਾੜਾਂ ਤੇ ਬਣਿਆ, ਇਸ ਦਾ ਪ੍ਰਭਾਵ ਵੇਖਣ ਨੂੰ ਮਿਲੇਗਾ ਤੇ ਕਾਫੀ ਜਿਹੜੀ ਸਪੋਰਟ ਸਿਸਟਮ ਨੂੰ ਮਿਲ ਸਕਦੀ ਹੈ। ਤੇ ਇਸ ਵਿੱਚ ਜ਼ਿਲ੍ਹੇਵਾਰ ਕਿਤੇ ਵੀ, ਠੀਕ ਹੈ, ਪ੍ਰੀ ਮੌਨਸੂਨ ਦੀਆਂ ਗਤੀਵਿਧੀਆਂ ਨੇ, ਕਿਸੇ ਵੀ ਇਲਾਕੇ ਵਿੱਚ ਜਿਹੜਾ ਬੱਦਲ ਬਣ ਸਕਦਾ, ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦਾ ਤੇ ਮੀਂਹ ਹੋਵੇਗਾ, ਟੁੱਟਵਾਂ ਰਹੇਗਾ ਤੇ ਹਨੇਰ ਝੱਖੜ ਕਾਫੀ ਖੇਤਰਾਂ 'ਚ ਪਹੁੰਚੇਗਾ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਖੇਤਰ, ਪੱਛਮੀ ਯੂਪੀ, ਉਸ ਤੋਂ ਬਾਅਦ ਦਿੱਲੀ ਦੇ ਖੇਤਰਾਂ ਵਿੱਚ। ਤਾਂ ਇਹ ਛੋਟੀ ਜਿਹੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ। ਤੁਹਾਡਾ ਬਹੁਤ ਬਹੁਤ ਧੰਨਵਾਦ।